ਸੁਰਿੰਦਰ ਸਿੰਘ ਕੈਰੋ, ਆਮ ਪਾਰਟੀ ਤੋਂ ਕੋਆਰਡੀਨੇਟਰ ਸੈਂਟਰ ਤੋਂ। ਮੈਂ ਬਹੁਤ ਬਹੁਤ ਆਮ ਪਾਰਟੀ ਨੂੰ ਵਧਾਈ ਦਿੰਦਾ, ਕੇਜਰੀਵਾਲ ਸਾਹਿਬ ਨੂੰ ਅਤੇ ਭਗਵੰਤ ਮਾਨ ਸਾਡੇ ਜਿਹੜੇ ਸੀਐਮ ਆ ਅਤੇ ਹਰਮੀਤ ਸੰਧੂ ਜੀ ਨੂੰ। ਤੇ ਜਿਹੜੀ ਇਲੈਕਸ਼ਨ ਤਰਨ ਤਾਰਨ ਜਿਹੜੀ ਜੀ ਜਿਮਨੀ ਚੋਣ ਹੋਈ ਹੈ, ਮੈਂ ਬਹੁਤ ਬਹੁਤ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਪੰਜਾਬ ਵਾਸੀਆਂ ਨੂੰ। ਇਹ ਜ਼ਰੂਰ ਕਹਿਣਾ ਕਿ ਜਿਹੜੀ ਇਲੈਕਸ਼ਨ ਹੋਈ ਹੈ, ਅਸੀਂ ਬਹੁਤ ਵੱਡੀ ਲੀਡ ਤੇ ਮਾਰ ਕਰਕੇ ਉਹ ਇਲੈਕਸ਼ਨ ਜਿੱਤੀ ਹੈ। ਜਿਹੜੇ ਸਾਡੇ ਸੀਐਮ ਸਾਹਿਬ ਨੇ ਉੱਥੇ ਕੰਮ ਕੀਤੇ ਸੀਗੇ, ਉਹ ਕੰਮ ਦੇ ਹੀ ਮੁਤਾਬਕ ਅਸੀਂ ਇਹ ਇਲੈਕਸ਼ਨ ਜਿਹੜੀ ਹੈ ਬਹੁਤ ਵਧੀਆ ਤਰੀਕੇ ਨਾਲ ਜਿੱਤੀ ਹੈ। ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਅਸੀਂ ਪੂਰੀਆਂ ਤਿਰਾਨਵੇਂ ਦੀਆਂ ਜਿਹੜੀਆਂ ਸੀਟਾਂ ਆ, ਉਹ ਅਸੀਂ ਲੈ ਕੇ ਪੰਜਾਬ ਦੇ ਵਿੱਚ ਫਿਰ ਵਿਖਾਵਾਂਗੇ। ਅਤੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ ਨੇ ਕਿ ਜਿੱਦਾਂ ਬਿਜਲੀ ਦੇ ਬਿੱਲ ਆ, ਉਹ ਕਿਸੇ ਨੇ ਅੱਜ ਤੱਕ ਮਾਫ ਨਹੀਂ ਕੀਤੇ ਸੀਗੇ। ਉਹ ਛੇ ਸੌ ਯੂਨਿਟ, ਆਪਾਂ ਤਿੰਨ ਸੌ ਯੂਨਿਟ ਹਰ ਮਹੀਨੇ ਗਰੀਬ ਪਰਿਵਾਰ ਆ ਭਾਵੇਂ ਅਮੀਰ ਪਰਿਵਾਰ ਆ, ਅਸੀਂ ਸਾਰਿਆਂ ਨੂੰ ਦੇ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੰਮ ਚੱਲ ਰਿਹਾ ਹੈ, ਉਹਦੇ ਵਿੱਚ ਸਾਨੂੰ ਕੋਆਰਡੀਨੇਟਰ ਲਾਇਆ ਗਿਆ ਸੈਂਟਰ ਤੋਂ। ਅਸੀਂ ਪੂਰੀ ਕਾਰਵਾਈ ਦੇਖ ਰਹੇ ਹਾਂ ਤੇ ਕਰ ਰਹੇ ਹਾਂ ਤੇ ਬੱਚਿਆਂ ਨੂੰ ਨਸ਼ਾ ਵੀ ਛੁਡਵਾ ਰਹੇ ਹਾਂ ਤੇ ਪ੍ਰਸ਼ਾਸਨ ਦੀ ਵੀ ਮਦਦ ਕਰ ਰਹੇ ਹਾਂ। ਤੇ ਜਿਹੜਾ ਭਗਵੰਤ ਮਾਨ ਜੀ, ਦਸ ਪੰਦਰਾਂ ਸਾਲ ਸਰਕਾਰਾਂ ਆਈਆਂ ਪਰ ਕਿਸੇ ਨੇ ਇਹ ਮੁੱਦਾ ਨਹੀਂ ਉਠਾਇਆ। ਅੱਜ ਸਾਡੇ ਸੀਐਮ ਸਾਹਿਬ ਨੇ ਕਰਕੇ ਵਿਖਾਤਾ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਨਸ਼ਾ ਸੀਗਾ, ਉਹਨਾਂ ਨੇ ਨਸ਼ੇ ਠੇਕਰਾਂ ਨੇ ਜਿਹੜਾ ਵੀ ਘਰ ਪਰ ਬਣਾਏ ਸੀ, ਉਹ ਵੀ ਢਾਏ ਆ ਤੇ ਬਹੁਤ ਵਧੀਆ ਕੰਮ ਕੀਤਾ। ਜਿਹੜੇ ਬੱਚਿਆਂ ਦੀ ਸਾਡੀ ਨੌਜਵਾਨ ਪੀੜ੍ਹੀ ਨਸ਼ਾ ਕਰ ਰਹੀ ਸੀ, ਉਹਨਾਂ ਨੂੰ ਬਚਾਉਣ ਖਾਤਰ ਮੈਂ ਸੀਐਮ ਸਾਹਿਬ ਦਾ ਅਤੇ ਕੇਜਰੀਵਾਲ ਦਾ ਤੇ ਸਿਸੋਦੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਈਏ, ਆਉਣ ਵਾਲੀਆਂ ਸਤਾਈ ਦੀ ਚੋਣਾਂ ਦੇ ਵਿੱਚ ਆਪਾਂ ਵਧੀਆ ਤਰੀਕੇ ਨਾਲ ਚੋਣ ਜਿੱਤ ਸਕੀਏ।